ਹੈਲੋ, ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ? ਠੀਕ ਠਾਕ ਨੇ ਸਾਰੇ ਯਾਰ ਮਿੱਤਰ? ਕੀ ਕੁਛ ਚੱਲ ਰਿਹਾ? ਕੋਈ ਲੱਗੇ ਝੋਨਾ ਝਾਨਾ ਵੱਢਣਾ ਜੇ ਕਿ ਨਹੀਂ? ਸਾਡੇ ਏਰੀਏ 'ਚ ਤਾਂ ਥੋੜ੍ਹਾ ਬਾਰਿਸ਼ ਦਾ ਕਰਕੇ ਲੇਟ ਹੋ ਗਿਆ ਝੋਨਾ, ਮਸ਼ੀਨਾਂ। ਪਾਣੀ ਸੀਗਾ ਵਾਹਣਾਂ ਦੇ ਵਿੱਚ, ਲੇਕਿਨ ਝੋਨਾ ਤਾਂ ਆਇਆ ਪਿਆ, ਵੱਢਣ ਵਾਲਾ ਹੋਇਆ ਪਿਆ। ਹੁਣ ਤਾਂ ਪਾਣੀ ਦੀ ਵੇਟ ਆ, ਥੋੜ੍ਹਾ ਸੁੱਕੂਗਾ, ਮਸ਼ੀਨਾਂ ਚੱਲਣਗੀਆਂ ਅਤੇ ਫੇਰ ਹੀ ਵੱਢ ਹੋਣਾ ਜੀ। ਹੋਰ ਸਭ ਯਾਰ ਮਿੱਤਰ ਸੁਣਾਓ ਆਪੋ ਆਪਣੇ ਏਰੀਏ ਦਾ ਹਾਲ। ਕੀ ਹਿਸਾਬ ਕਿਤਾਬ ਆ ਝੋਨੇ ਦਾ, ਲੱਗ ਗਏ ਵੱਢਣ ਕਿ ਨਹੀਂ? ਝੋਨੇ ਦਾ ਇੰਨਾ ਵੀ ਦੀਵਾਲੀ ਦੇ ਵਿੱਚ ਜੀ ਆ ਜਾਣਾ ਵਾ। ਬਸ ਦਸ ਕੁ ਦਿਨ ਦੀਵਾਲੀ 'ਚ ਰਹਿ ਗਏ ਅਤੇ ਅੱਠਾਂ ਨੌਂ ਦਿਨਾਂ ਨੂੰ ਪੈ ਜਾਣਾ ਗਾਹ ਝੋਨੇ ਦਾ ਪੂਰਾ। ਦੀਵਾਲੀ ਕਈਆਂ ਦੀ ਤਾਂ ਮੰਡੀ 'ਚ ਨਿਕਲਣੀ ਆ ਦੋਸਤੋ, ਅਤੇ ਕਈਆਂ ਦੀ ਘਰੇ ਨਿਕਲੂ ਕਿ ਨਹੀਂ। ਚਲੋ ਮਹਾਰਾਜ ਸੁੱਖ ਸ਼ਾਂਤੀ ਰੱਖੇ ਜੀ, ਸੁੱਖ ਸ਼ਾਂਤੀ ਨਾਲ ਫਸਲ ਸਾਂਭੀ ਜਾਵੇ ਸਭ ਦੀ, ਕਿਉਂਕਿ ਆਪਾਂ ਨੂੰ ਪਤਾ ਹੀ ਆ ਦੋਸਤੋ, ਜਿੰਨਾ ਵੀ ਕਾਰੋਬਾਰ ਆਪਣਾ ਸਾਰਾ ਫਸਲ 'ਤੇ ਹੀ ਆ, ਖਾਸ ਕਰਕੇ ਆਪਣੇ ਪੰਜਾਬ ਦਾ ਤਾਂ, ਕਿਉਂਕਿ ਜਿੰਨਾ ਜ਼ਿਮੀਂਦਾਰ ਆ ਸਾਰਾ ਫਸਲ 'ਤੇ ਆ। ਫਸਲ ਦੇ ਉੱਤੋਂ ਹੀ ਸ਼ਹਿਰ, ਬਾਜ਼ਾਰ, ਮਾਰਕੀਟਾਂ, ਸ਼ੋਰੂਮ, ਜੋ ਕੁਛ ਵੀ ਆ ਸਭ ਜ਼ਿਮੀਂਦਾਰੇ ਤੋਂ ਚੱਲਦਾ ਜੀ। ਜ਼ਿਮੀਂਦਾਰਾਂ ਕੋਲ ਪੈਸਾ ਆਊਗਾ ਫੇਰ ਹੀ ਮਾਰਕੀਟ ਉੱਪਰ ਨੀਚੇ ਹੁੰਦੀ ਕੁਛ। ਇਸ ਕਰਕੇ ਸਾਰੇ ਵੀਰ ਭਰਾ ਮਹਾਰਾਜ ਦਾ ਸ਼ੁਕਰਾਨਾ ਕਰਿਆ ਕਰੋ ਸੱਚੇ ਪਾਤਸ਼ਾਹ ਦਾ। ਜਿੰਨਾ ਕਿਸੇ ਦੀ ਕਿਸਮਤ 'ਚ ਆ ਵਾਹਿਗੁਰੂ ਸਭ ਨੂੰ ਦੇਵੇ, ਥੋੜ੍ਹਾ ਬਹੁਤ ਜੋ ਕਰਮਾਂ 'ਚ ਆ ਸਭ ਦੇ ਮਿਲੇ। ਬਾਕੀ ਵਾਹਿਗੁਰੂ ਦੀ ਮਿਹਰ ਆ ਸਭ 'ਤੇ, ਸੱਚੇ ਪਾਤਸ਼ਾਹ ਇੱਦਾਂ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੰਦਾ ਕਦੇ। ਜੋ ਨਸੀਬ 'ਚ ਆ ਜਿਹਦੇ ਓਨਾ ਮਿਲਦਾ ਜ਼ਰੂਰ ਆ। ਬਸ ਆਪਾਂ ਨੂੰ ਸਬਰ ਨਹੀਂ ਆਉਂਦਾ ਬੰਦੇ ਨੂੰ, ਥੋੜ੍ਹਾ ਸਬਰ ਆ ਜਾਏ ਤਾਂ ਚਲੋ ਸਮਝ ਜਾਂਦਾ ਬੰਦਾ। ਪੂਰਾ ਟਾਈਮ ਬੰਦਾ ਮੇਰੀ ਮੇਰੀ ਕਰਦਾ ਵਾ, ਲੇਕਿਨ ਉਹ ਮਹਾਰਾਜ ਨੂੰ ਭੁੱਲ ਜਾਂਦਾ ਵਾ, ਉਹਦਾ ਨਾਮ ਨਹੀਂ ਚੇਤੇ ਕਰਦਾ ਕੋਈ। ਇਸ ਕਰਕੇ ਦੋਸਤੋ ਸਭ ਵਾਹਿਗੁਰੂ ਦਾ ਨਾਮ ਲਿਆ ਕਰੋ, ਸ਼ੁਕਰਾਨਾ ਕਰੋ ਸੁਬਾਹ ਸ਼ਾਮ ਮਹਾਰਾਜ ਦਾ। ਉਹਨੇ ਸਹਾਈ ਹੋਣਾ, ਉਹਨੇ ਤੰਦਰੁਸਤੀਆਂ ਸਭ ਕੁਝ ਬਖਸ਼ਣਾ ਵਾ। ਬਾਕੀ ਪਰਿਵਾਰਾਂ 'ਚ ਤੰਦਰੁਸਤੀ ਰਹੇ, ਸੁੱਖ ਸ਼ਾਂਤੀ ਰਹੇ ਸਭ ਦੇ, ਸਭ ਦੇ ਕਾਰੋਬਾਰ ਚੱਲਦੇ ਰਹਿਣ ਵਧੀਆ। ਓਕੇ ਜੀ ਦੋਸਤੋ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਇਕ ਕਰੋ, ਕਮੈਂਟ ਕਰੋ। ਓਕੇ ਜੀ, ਸਤਿ ਸ੍ਰੀ ਅਕਾਲ।